ਸਤਿ ਸ਼੍ਰੀ ਅਕਾਲ ਜੀ ਗਲੋਬਲ ਪੰਜਾਬ ਟੀਵੀ ਵੇਖ ਰਹੇ ਹੋ ਤੁਸੀਂ ਮੈਂ ਹਾਂ ਪ੍ਰਭ ਸਿੱਧੂ ਪੰਜਾਬ ਦੇ ਵਿੱਚ ਹਰ ਸੰਕਟ ਦੇ ਮੱਦੇ ਨਜ਼ਰ ਜਲੰਧਰ ਦੇ ਵਿੱਚ ਇੱਕ ਨਿੱਜੀ ਟਰਾਂਸਪੋਰਟ ਕੰਪਨੀ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਸੇਵਾ ਲਈ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਉੱਚ ਟੈਕਨੋਲੋਜੀ ਐਂਬੂਲੈਂਸ ਪੇਂਟ ਕੀਤੀ ਹੈ ਇਸ ਮੌਕੇ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵਿਸ਼ੇਸ਼ ਤੌਰ ਤੇ ਮੌਜੂਦ ਸਨ ਉਹਨਾਂ ਨੂੰ ਐਂਬੂਲੈਂਸ ਦੀਆਂ ਚਾਬੀਆਂ ਪੇਂਟ ਕੀਤੀਆਂ ਗਈਆਂ ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹਾਂ ਧਾਮੀ ਨੇ ਕਿਹਾ ਕਿ ਪੰਜਾਬ ਵਿੱਚ ਇਸ ਔਖੇ ਸਮੇਂ ਦੇ ਵਿੱਚ ਹਰ ਸਖਤ ਲੋੜ ਹੈ ਇਸੇ ਦੇ ਲਈ ਦਾਨੀ ਲੋਕ ਆਪਣੀ ਕਮਾਈ ਦੇ ਵਿੱਚੋਂ ਦਾਨ ਕਰ ਰਹੇ ਨੇ ਇਸ ਮੌਕੇ ਪ੍ਰਧਾਨਤਾਮੀ ਨੇ ਕਿਹਾ ਕਿ ਸ਼ਰਮਣੀ ਕਮੇਟੀ ਇਹਨਾਂ ਹਾਈ ਟੈਕ ਐਂਬੂਲੈਂਸਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਡੀਜ਼ਲ ਅਤੇ ਬੀਜ ਮੁਹੱਈਆ ਕਰਵਾਏਗੀ ਇਸ ਤੋਂ ਇਲਾਵਾ ਸ਼ਰਮਣੀ ਕਮੇਟੀ ਆਪਣੀ ਪੂਰੀ ਸਮਰੱਥਾ ਦੇ ਅਨੁਸਾਰ ਨੁਕਸਾਨੇ ਗਏ ਘਰਾਂ ਦੇ ਪੁਨਰ ਨਿਰਮਾਨ ਦੇ ਵਿੱਚ ਯੋਗਦਾਨ ਪਾਏਗੀ ਇਸ ਤਰ੍ਹਾਂ ਪ੍ਰਧਾਨਤਾਮੀ ਨੇ ਪੰਜਾਬ ਦੇ ਸਰਕਾਰ ਨੂੰ ਆੜੇ ਹੱਥੀ ਲਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਵਜੀਤ ਸਿੰਘ ਜੀ ਖੈਰਾ ਤੇਨਾਂ ਦਾ ਸਾਰਾ ਸਮੁੱਚਾ ਪਰਿਵਾਰ ਪਾਵੇਂ ਅਮਰੀਕਾ ਚ ਰਹਿੰਦਾ ਪਰ ਮੋਹ ਤੇ ਪਿਆਰ ਤੇ ਮਿੱਟੀ ਦਾ ਮੋਹ ਹਮੇਸ਼ਾ ਪੰਜਾਬ ਦੇ ਨਾਲ ਰਹਿੰਦਾ ਉਹ ਸ਼ਰਮਣੀ ਅਕਾਲੀ ਦਲ ਦੇ ਜੁਐਸਏ ਦੇ ਪ੍ਰਧਾਨ ਵੀ ਆ ਜਿਹੜਾ ਪਿਛਲਾ ਸਮਾਂ ਹੜ੍ਹਾਂ ਦਾ ਚੱਲਿਆ ਤੇ ਭਾਜੀ ਦਾ ਟੈਲੀਫੋਨ ਆਇਆ ਭਈ ਫਲੱਡ ਅਫੈਕਟਡ ਦੇ ਏਰੀਆ ਦੇ ਵਿੱਚ ਅਸੀਂ ਵੀ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਐਂਬੂਲੈਂਸ ਵਿਦ ਆਲ ਜਿਹੜਾ ਇਨਸਟਰਕਚਰ ਜਿਹਦੇ ਵਿੱਚ ਆਪਣੇ ਮਾਡਰਨ ਜਿਹੜੀਆਂ ਸਾਰੀਆਂ ਸਹੂਲਤਾਂ ਆ ਵੈਂਟિલેਟਰ ਆ ਆਕਸੀਜਨ ਉਹ ਸਾਰੀ ਅੱਜ ਜਿਹੜੀ ਆ ਸੱਚਖੰਡ ਸ੍ਰੀ ਹਰਮੰਦਰ ਦਰਬਾਰ ਸਾਹਿਬ ਜੀ ਨੂੰ ਭੇਟ ਕੀਤੀ ਗਈ ਆ ਮੈਂ ਸਮਝਦਾ ਗੁਰਨਾਨਕ ਦੇਵ ਪਾਤਸ਼ਾਹ ਜੀ ਦਾ ਮੁੰਡਲਾ ਸਿਧਾਂਤ ਵੀ ਇਹੋ ਸੀ ਕਿ ਗੁਰੂ ਕੇ ਸਿੱਖ ਨੇ ਆਪਣਾ ਤਾਂ ਸਬੰਧ ਕੱਟ ਕੇ ਗੁਰੂ ਨੂੰ ਭੇਟ ਦੀ ਕਰਨਾ ਸੋ ਅੱਜ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਅਮਰੀਕਾ ਬੈਠੇ ਉਹ ਇਸ ਗੱਲ ਨੂੰ ਮਹਿਸੂਸ ਕਰਦੇ ਆ ਤੇ ਉਹ ਵੀ ਆਪਣਾ ਯੋਗਦਾਨ ਇਹ ਪਾ ਕੇ ਅੱਜ ਐਮ뷸ੈਂਸ ਨਵੀਂ ਜਿਹੜੀ ਆ ਉਹ ਭੇਟ ਕੀਤੀ ਆ ਮੈਂ ਜਿੱਥੇ ਬਾਪੂ ਮਲਜੀਤ ਸਿੰਘ ਹੁਣਾਂ ਦਾ ਧੰਨਵਾਦ ਕਰਦਾ ਉੱਥੇ ਸਾਰੇ ਪਰਿਵਾਰ ਦਾ ਵੀ ਧੰਨਵਾਦ ਕਰਦਾ ਕਿ ਗੁਰੂ ਸਾਹਿਬ ਜੀ ਆਪਣੇ ਦਰੋਂ ਘਰੋਂ ਇਸ ਪਰਿਵਾਰ ਨੂੰ ਸੀਸ ਰੱਖਣੀ ਪਰਸਪਰ ਇਤਫਾਕ ਤੇ ਏਕਤਾ ਦੇ ਆਪਣੇ ਦੋਨੋਂ ਕਲੋਂ ਗੁਰਸਿੱਖੀ ਦੀ ਧਾਤ ਬਕ ਕੇ ਕਰਨ। ਤੋਂ ਮੈਂ ਧੰਨਵਾਦ ਕਰਦਾ ਆਪਣਾ ਵੀਰ ਸਰਦਾਰ ਰਣਜੀਤ ਸਿੰਘ ਕਾਲੋਂ ਵੀ ਤੇ ਸਾਡੇ ਇੱਥੇ ਜਲੰਧਰ ਦੇ ਪੁਰਾਣੇ ਅਕਾਲੀ ਜਿਹੜੇ ਹਰ ਵੇਲੇ ਸਾਡੇ ਨਾਲ ਰਹਿੰਦੇ ਆ। ਜੀ ਜੀ ਜੀ। ਪਰਮਜੀਤ ਸਿੰਘ ਉਹਨਾਂ ਦਾ ਵੀ ਧੰਨਵਾਦ ਕਰਦਾ। ਤੋਂ ਸਾਰਿਆਂ ਦਾ ਹੀ ਜਿੰਨੇ ਵੀ ਆਏ ਸਾਰਿਆਂ ਦਾ ਧੰਨਵਾਦ। ਅਰਦਾਸ ਵੀ ਆ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਹਰ ਇੱਕ ਬੰਦਾ ਲੋਚਦਾ ਕਿ ਮੈਂ ਆਪਣਾ ਦਸਵੰਦ ਕੱਢਾਂ ਪਰ ਇਹ ਬੇਲਿਆਂ ਦੇ ਹਿੱਸੇ ਆਉਂਦਾ ਕਿਉਂਕਿ ਜਿਹਲੇ ਕੁਝ ਦੇਣਾ ਹੋਵੇ ਬੜਾ ਔਖਾ ਹੁੰਦਾ ਮੰਗਦੇ ਤਾਂ ਪਰ ਹੋ ਜਿੰਗੀਆਂ ਤੇ ਗੁਰੂ ਸਾਹਿਬ ਜੀ ਨੂੰ ਹੀ ਨੇ ਅੱਜ ਇਹ ਆਪ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਇਹ ਜਿਹੜੀ ਐਂਬੂਲੈਂਸ ਭੇਟ ਕੀਤੀ ਆ ਗੁਰੂ ਚਰਨਾਂ ਚ ਅਰਦਾਸ ਵੀ ਕੀਤੀ ਸਤਿਗੁਰ ਜੀ ਇਹਨਾਂ ਤੇ ਆਪਣੀਆਂ ਖੁਸ਼ੀਆਂ ਤੇ ਰਹਿਮਤਾਂ ਬਖਸ਼ਿਸ਼ ਕਰਨ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਪ੍ਰਧਾਨ ਸਰਦਾਰ ਜੀ ਤੇ ਸਿਕੀ ਡਾਕਟਰੀ ਮੈਡੀਕਲ ਟੀਮ ਨੂੰ ਦੇਖ ਕੇ ਬਹੁਤ ਖੁਸ਼ੀ ਕਿਰਨ ਉਹਦੇ ਬਾਰੇ ਕੁਝ ਦੱਸਦੇ ਹਾਂ ਤੇਰੇ ਪੁੱਮ ਨਾ ਬਰਾਵਾ ਮੈਂ ਦੇਖ ਤਾ ਤੁਸੀਂ ਆਪਣੇ ਵੀ ਆਪਣੇ ਮੇਰੇ ਨਹੀਂ ਕੋਈ ਇਦਾਂ ਆ ਵੀ ਇਹਦੇ ਵਿੱਚ ਆ ਪਿੱਛੇ ਤੁਸੀਂ ਦੇਖੋਗੇ ਬੈਂਡਿਲੇਟਰ ਦਾ ਸਾਰੀ ਫੈਸਿਲਿਟੀ ਆ ਆਕਸੀਜਨ ਦੀ ਫੈਸਿਲਿਟੀ ਆ ਕਿਉਂਕਿ ਇਸ ਸਮੇਂ ਦੇ ਵਿੱਚ ਬਹੁਤ ਕਿਸੇ ਸਮੇਂ ਤੋਂ ਦੇਖਣੇ ਬਿਮਾਰੀਆਂ ਜਿਹੜੀਆਂ ਉਹ ਭਿਆਨਕ ਜਿਹੜੀਆਂ ਚੱਲ ਰਹੀਆਂ ਆ ਤੇ ਅਸੀਂ ਆਪਣੇ ਤੌਰ ਦੇ ਉੱਤੇ ਹੜਾਂ ਦੇ ਵਿੱਚ ਵੀ ਨੇ ਆਪਣੇ ਹੁਣ ਇੱਕ ਦੋ ਚ ਹੰਦਿਆਂ ਦੇ ਵਿੱਚ ਵੱਡੀਆਂ ਟੀਮਾਂ ਜਿਹੜੀਆਂ ਪਿੰਡਾਂ ਦੇ ਵਿੱਚ ਪਹਿਲਾਂ ਵੀ ਸਾਡੀਆਂ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਦੀਆਂ ਗਈਆਂ ਤੇ ਹੁਣ ਵੀ ਅਸੀਂ ਥੋੜੇ ਦਿਨਾਂ ਚੋ ਤੋਰਾਂਗੇ ਸੋ ਇਹ ਜਿਹੜੀਆਂ ਮੈਂ ਸਮਝਦਾ ਮਾਡਰਨ ਫੈਸਿਲਿਟੀਆਂ ਦੀ ਕਈ ਵਾਰੀ ਸੀਰੀਅਸ ਹੁੰਦਾ ਮਤਲਬ ਤੇ ਕੋਈ ਕਿਸੇ ਨੂੰ ਦੂਰ ਤਲਾਟੇ ਲੈ ਜਾਣਾ ਪੈਂਦਾ ਤੇ ਉਹਨੂੰ ਲਾਈਫ ਸਪੋਰਟ ਮਿਲ ਜਾਂਦੀ ਆ ਤੇ ਇਹ ਸਾਰੀ ਲਾਈਫ ਸਪੋਰਟ ਇਹਦੇ ਵਿੱਚ ਲੱਗਦੀ ਆ ਕਿ ਉਹ ਜਿਹੜੇ ਇਸ ਵੇਲੇ ਮਤਲਬ ਕਿ ਜਿਹੜੇ ਲੋਕੀ ਦੱਸੋਣ ਤੁਹਾਡੇ ਲੋਕਾਂ ਨੇ ਮਹਿਸੂਸ ਹੋ ਰਿਹਾ ਕਿ ਇਹ ਚੀਜ਼ ਦੀ ਲੋੜ ਹੈ ਕਿਉਂਕਿ ਬੜਾ ਤੋਂ ਬਾਅਦ ਇਹ ਚੀਜ਼ ਲੋੜੇ ਤੇ ਸਰਕਾਰ ਇਸ ਪਾਸੇ ਤਾਂ ਨਾਤੇ ਕਿ ਬਹੁਤੀ ਕਿ ਧਿਆਨ ਨਹੀਂ ਦੇ ਰਹੀਆਂ ਫਿਰ ਕੀ ਲੋੜ ਹੈ ਕਿ ਹੋਰ ਵਕਤ ਆਉਂਦੇ ਮੈਂ ਸਮਝਦਾ ਸਰਕਾਰ ਆਪਾਂ ਚੁਣਦੇ ਕਿਸ ਕੰਮ ਲਈ ਆ ਫਾਰ ਦਾ ਵੈਲਫੇਅਰ ਆਫ ਦਾ ਪੀਪਲ ਆ ਵੇ ਤਾਂ ਕਿ ਕੋਈ ਔਖਾ ਸੌਖਾ ਵੀ ਸਮਾਂ ਆਵੇ ਤੇ ਜਿਹੜੀ ਸਰਕਾਰ ਉਹਨਾਂ ਦੀ ਮਦਦ ਕਰੇ ਮਜ਼ੇ ਕਰ ਰਹੀ ਹੈ ਜੀ ਸਰਕਾਰ ਹੁਣ ਮੇਰਾ ਖਿਆਲ ਇਹ ਆ ਸਰਕਾਰ ਤਾਂ ਸੁੱਤੀ ਪਈ ਆ ਆ ਦੋ ਤਿੰਨ ਦਿਨ ਅਜਲਾਸ ਚੱਲਿਆ ਮੈਂ ਨਹੀਂ ਕਹਿੰਦਾ ਤੁਸੀਂ ਸਾਰਿਆਂ ਨੇ ਦੇਖਿਆ ਇਹਦਾ ਇੱਕ ਜਿੱਦਾਂ ਬੀਬੀਆਂ ਵਿਆਹਾਂ ਚ ਸੱਠਣੀਆਂ ਨਹੀਂ ਦਿੰਦੀਆਂ ਹੁੰਦੀਆਂ ਉਹ ਉਹਨੂੰ ਕਹੀ ਜਾਂਦੇ ਉਹਨੂੰ ਕਹੀ ਜਾਂਦੇ ਗੱਲ ਤਾਂ ਪ੍ਰੋਗਰੈਸਿਵ ਤੌਰ ਦੇ ਉੱਤੇ ਕੰਮ ਕਰਨ ਦੀ ਆ ਮੈਂ ਆਪ ਵੀ ਜਾਤੀ ਤੌਰ ਤੇ ਜਿਨਾ ਜਿਨਾ ਪਿੰਡਾਂ ਦੇ ਵਿੱਚ ਗਿਆ ਕਿਉਂਕਿ ਇਹ ਇੱਕ ਫੀਲਿੰਗ ਹੁੰਦੀ ਜਿਹਲੇ ਬੰਦੇ ਦੇ ਆਪ ਵਰਤਦੀ ਫੇ ਪਤਾ ਲੱਗਦਾ ਦੋਵੇਂ ਨੂੰ ਮੱਲ ਬੰਦਾ ਉਾਂ ਹੀ ਸਮਝਦਾ ਪਰ ਜਿਨ੍ਹਾਂ ਦਾ ਹੁਣੇ ਵਾਪਰੀ ਆ ਜਿਹੜੇ ਵਿਚਾਰੇ ਕੇਵਲ ਤਾਂ ਕੇਵਲ ਖੇਤੀ ਦਾ ਕਿਸਮਤ ਆ ਹੋਰ ਕੋਈ ਰਜਗਾਰ ਦਾ ਪੰਦਾ ਨਹੀਂ ਤੇ ਇੱਕ ਬਸਲ ਮਰ ਗਈ ਕਰਜ਼ਾ ਸਿਰ ਤੇ ਆ ਤੇ ਅਗਲੀ ਅਗਲੀ ਦਾ ਹਲੇ ਕੋਈ ਯਕੀਨ ਨਹੀਂ ਸੋ ਅਸੀਂ ਸ਼ੌਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਫੌਰਨ ਤੌਰ ਤੇ ਡੀਜ਼ਲ ਦੀ ਫੈਸਿਲਿਟੀਆਂ ਨਾਲ ਬੀਆ ਦੀ ਫੈਸਿਲਿਟੀਆਂ ਤੇ ਨਾਲ ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਜਿੱਥੇ ਕਿਤੇ ਕੋਈ ਕਈਆਂ ਦੇ ਘਰ ਵੀ ਟਿੱਠੇ ਆ ਅਸੀਂ ਇੱਕ ਦਿਨ ਗਏ ਵੀ ਸੀ ਤੇ ਯਤਨ ਕਰਾਂਗੇ ਭਈ ਬਹੁਤਾ ਤਾਂ ਨਹੀਂ ਕਿਉਂਕਿ ਸ਼ੌਮਣੀ ਕਮੇਟੀ ਦੇ ਜਿਹੜੇ ਵਸੀਲੇ ਉਹ ਸੀਮਤ ਆ ਔਰ ਗੁਰੂ ਸਾਹਿਬ ਕਿਰਪਾ ਕਰਨੇ ਕਾਰਜ ਜਿਹੜੇ ਆ ਇਸ ਸੰਗਤਾਂ ਦੇ ਗੁੱਛੇ ਨਹੀਂ ਹੁੰਦੇ ਤੇ ਉਹਦੇ ਵਿੱਚ ਵੀ ਆਪਣਾ ਕੋਈ ਯੋਗਦਾਨ ਜਿਹੜਾ ਬਣਦਾ ਪਾਵਾਂ। ਤੁਸੀਂ ਲਾਹ ਦੱਸ ਦਿਓ ਕਿ ਤੁਹਾਰਾ ਦਿਨ ਹੈਗਾ ਇਹਨਾਂ ਦੋਨਾਂ 'ਚ ਕਈ ਿਆੜੇ ਸਾਥੀ ਅਨਸਰ ਨੇ ਮਿਹਰ ਕਰਾਵੇ। ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ? ਮੈਂ ਸਾਰੀ ਸੰਗਤ ਨੂੰ ਕਹਿਣਾ ਚਾਹੁੰਨਾ ਤਨ, ਮਨ ਤੇ ਧਨ। ਤਿੰਨ ਤਰ੍ਹਾਂ ਨਾਲ ਸੇਵਾ ਜਿਹੜੀ ਆ ਮੰਨੀ ਜਾਂਦੀ ਆ। ਕਈ ਵਾਰੀ ਮਾਨਣਾ ਬੰਦਾ ਅਰਦਾਸ ਹੀ ਕਰ ਦਿੰਦਾ। ਚੰਗੇ ਲਈ ਅਰਦਾਸ ਕੀਤੀ ਉਹ ਵੀ ਸਹਾਇ ਹੋ ਜਾਂਦੀ। ਤੇ ਧੰਦੇ ਨਾਲ ਬਿਜਲੇ ਕਿਸੇ ਔਖੇ ਬਿਲੇ ਕਿਸੇ ਦੀ ਸੇਵਾ ਕਰੋ ਤੇ ਉਹ ਵੀ ਸਹਾਇ ਹੋ ਜਾਂਦੀ ਆ ਤੇ ਫੇਰ ਤਨ ਦੇ ਨਾਲ ਵੀ ਸੇਵਾ ਉਹ ਵੀ ਸਤਗੁਰੂ ਜੀ ਦੇ ਦਰ ਤੇ ਪਰਵਾਨਿਆ ਸੋ ਸਾਰੀ ਸੰਗਤ ਨੂੰ ਮੈਂ ਕਹਿਣਾ ਚਾਹੁੰਦਾ ਤਨ ਮਾਨਤ ਹਨ ਜਿਹੜੇ ਕੋਈ ਤਨ ਨਾਲ ਸੇਵਾ ਕਰ ਸਕਦੇ ਹੋ ਆਪਣਾ ਯੋਗਦਾਨ ਪਾਉਣ ਤਨ ਨਾਲ ਜਿਹੜੇ ਪਾ ਸਕਦੇ ਜਿਦਾਂ ਅੱਜ ਖੈਰਾ ਪਰਿਵਾਰ ਨੇ ਕੀਤਾ ਤੇ ਜਿਹੜੇ ਬਈ ਨਹੀਂ ਜਾ ਸਕਦੇ ਉਹ ਮਨ ਦੇ ਨਾਲ ਘਰੇ ਬੈਠੇ ਦੋ ਜਪਜੀ ਸਾਹਿਬ ਦੇ ਪਾਠ ਕਰਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਇਹੋ ਸਾਰਾ ਅੱਜ ਜਿਹੜਾ ਸਾਡੇ ਲਈ ਸੰਦੇਸ਼ ਹੈ ਕਿ ਜਿਹੜਾ ਧਵਰਾ ਦਿਨਾਂ 'ਚ ਜਿਹੜੇ ਕੋਈ ਸ਼ਰਾਪੀ ਹੰਸਨ ਨੇ ਜਿਹੜੇ ਆਪਸੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਧਮਕੀਆਂ ਵਗੈਰਾ ਕਈ ਤਰੀਕੇ ਦੀ ਦੁਵਾਲੀ ਦੇ ਨੇ ਆਉਂਦੇ ਜਿਹੜੇ ਇਹਨਾਂ ਦਿਨਾਂ ਵਿੱਚ ਉਹਨਾਂ ਨੂੰ ਕੀ ਸੰਦੇਸ਼ ਹੈ ਤੇ ਲੋਕਾਂ ਨੂੰ ਕੀ ਸਦੇ ਸੀ ਦੇਖੋ ਆ ਜਿਹੜਾ ਹੁਣ ਸਮਾਂ ਚੱਲ ਰਿਹਾ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਆ ਰਿਹਾ ਉਹ ਪ੍ਰਕਾਸ਼ ਬੁਰਗੌਰਪੁਰਬ 8 ਤਰੀਕ ਨੂੰ ਆਉਣੇ ਤੇ ਸਤਗੁਰੂ ਗੁਰੂ ਰਾਮਦਾਸ ਪਾਤਸ਼ਾਹ ਨੇ ਉਹ ਨਗਰੀ ਤੇ ਉਹ ਸਥਾਨ ਬਿਛਾਇਆ ਸੀ ਜਿੱਥੇ ਸਮੁੱਚੀ ਸਮੁੱਚੀ ਮਨੁੱਖਤਾ ਨੂੰ ਆਪਾਂ ਕੇਂਦਰ ਤਸلیم ਕਰਦੇ ਆਂ ਤੇ ਮੈਂ ਸਮਝਦਾ ਵੀ ਸਾਰੇ ਇਦਾਂ ਦੀਆਂ ਸ਼ਰਤਾਂ ਕਿਸੇ ਵੀ ਪੱਖ ਦੀਆਂ ਕੇਵਲ ਦਾ ਕੇਵਲ ਆਪਾਂ ਗੁਰੂ ਨੂੰ ਸਮਰਪਿਤ ਹੋਈਏ ਕਿਉਂਕਿ ਜਿਹਲੇ ਕੋ ਨਮਾ ਪੁਰਾਣਾ ਸਮਾਜ ਜਿਹਲੇ ਮੋਕਜੰਦਾ ਆਪਣਾ ਤੇ ਜਿਹਲੇ ਫੇਗੋ ਦਰਗਾਹੀ ਕੋ ਕਮਾਉਂਦਾ ਫਿਰ ਉੱਥੇ ਇਹ ਸੇਵਾ ਜਿਹੜੀ ਆ ਉਹ ਸਹਾਇਕ ਹੁੰਦੀ ਆ ਵਾਹਿਗੁਰੂ ਜੀ ਕਾ ਖਾਲਸਾ ਇਸਮਾਕੇ ਪੰਜਾਬ ਦੇ ਲੋਕਾਂ ਨੂੰ ਪ੍ਰਧਾਨਤਾ ਮੀਨੇ ਉਹਨਾਂ ਲੋਕਾਂ ਤੋਂ ਸਾਵਧਾਨ ਰਹਿਣ ਦੀ ਅਪੀਲ ਵੀ ਕੀਤੀ ਜੋ ਇਹਨਾਂ ਤਿਹਾਰਾਂ ਦੇ ਮੌਸਮ ਦੇ ਦੌਰਾਨ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ ਉਹਨਾਂ ਕਹਿਆ ਕਿ ਮਨੁੱਖਤਾ ਨੂੰ ਪਹਿਲ ਦੇਣੀ ਚਾਹੀਦੀ ਹੈ ਅਤੇ ਜੋ ਲੋਕ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ ਉਹਨਾਂ ਨੂੰ ਵੀ ਆਪਣੇ ਕੰਮਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ ਰੋਕੂ ਅਤੇ ਐਮਾਜ਼ਾਨ ਫਾਇਰ ਟੀਵੀ ਤੇ ਜਾ ਐਪਲ ਟੀਵੀ ਤੇ ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ